ਮਿੰਟੂ ਜੀ, ਤੁਸੀਂ ਗੱਲ ਕਰ ਰਹੇ ਸੀਗੇ ਮਾਨ ਸਾਹਿਬ ਦੀ ਯੂਨੀਅਨਾਂ ਦੇ ਨਾਲ ਜਿਹੜਾ ਉਹਨਾਂ ਦਾ ਅੱਜ ਕੱਲ੍ਹ ਫੇਰ ਚੱਲਿਆ ਹੋਇਆ ਗੁੱਸਾ ਗਿਲਾ ਜਿਹਾ ਕਰ ਰਹੇ ਆ, ਕਾਫੀ ਸਿੱਧੇ ਜਿਹੇ ਹੋਏ ਆ। ਉਹ ਕਹਿੰਦੇ ਵੀ ਇਹ ਤੇ ਜਾਇਦਾਦਾਂ ਬਣਾਈ ਜਾਂਦੇ ਨੇ ਤੇ ਹੱਟੀਆਂ ਖੋਲ੍ਹੀ ਬੈਠੇ ਆ। ਤੇ ਹੱਟੀਆਂ ਵਾਲੀ ਗੱਲ ਤੇ ਆਪਾਂ ਅਕਸਰ ਹੀ ਕਰਦੇ ਹਾਂ, ਜਦੋਂ ਖੋਲ੍ਹਣ ਬੈਠ ਜਾਈਏ ਜਾਂ ਹੱਟੀਆਂ ਵਾਲੀ ਗੱਲ ਖੋਲ੍ਹ ਲਈਏ ਉਦੋਂ ਕਈ ਸਾਰਿਆਂ ਦੀ ਗੱਲ ਖੁੱਲ੍ਹ ਜਾਂਦੀ ਹੈ। ਪਰ ਇੱਧਰ ਇੰਨੀ ਤਲਖੀ ਕਾਹਦੀ ਹੈ, ਇੰਨਾ ਗੁੱਸਾ ਕਾਹਦਾ ਹੈ ਮਾਨ ਸਾਹਿਬ ਨੂੰ?
ਨਹੀਂ ਦੇਖੋ, ਮਾਨ ਸਾਹਿਬ, ਮੈਨੂੰ ਲੱਗਦਾ ਕਿ ਮਾਨ ਸਾਹਿਬ ਮਾਨ ਨਾਲ ਨਹੀਂ ਬੋਲ ਰਹੇ।
ਹੂੰ।
ਮਾਨ ਸਾਹਿਬ ਉਹ ਕਹਿੰਦੇ ਨੇ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਗਾਂਹ ਹੁਣ ਮੈਂ ਨਹੀਂ ਬੋਲਦਾ, ਤੂੰ ਗੱਲ ਕਹਿਣ ਵਾਲੀ ਨਹੀਂ ਹੈਗੀ।
ਜੀ।
ਵੀ ਪੰਜਾਬੀ 'ਚ ਇੱਕ ਹੋਰ ਕਹਾਵਤ ਹੈ ਕਿ ਕੱਟਾ ਅੜਿੰਗਦਾ ਕਿੱਲੇ ਦੇ ਜ਼ੋਰ ਤੇ।
ਹੂੰ।
ਮਾਨ ਸਾਹਿਬ, ਮੈਨੂੰ ਲੱਗਦਾ ਮਾਨ ਸਾਹਿਬ ਇੰਨੇ ਬੇਦਿਲ ਥੋੜ੍ਹੀ ਸੀ, ਮਾਨ ਸਾਹਿਬ ਇੰਨੇ ਮੋਹ ਤੋੜ ਥੋੜ੍ਹੀ ਸੀ ਕਿ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਸੰਗਰੂਰ ਜਿਤਾਇਆ, ਜਿਨ੍ਹਾਂ ਲੋਕਾਂ ਨੇ ਧੂਰੀ ਜਿਤਾਇਆ, ਜਿਨ੍ਹਾਂ ਲੋਕਾਂ ਨੇ ਇੰਨਾ ਪਿਆਰ ਦਿੱਤਾ, ਸਿੱਧਮ ਸਿੱਧਾ ਮਾਨ ਸਾਹਿਬ ਉਹਨਾਂ ਦੇ ਨਾਲ ਅੱਡਾ ਨਹੀਂ ਸੀ ਲੈ ਸਕਦੇ।
ਹੂੰ। ਜੀ। ਹੂੰ।
ਬੇਸਿਕਲੀ ਉਹਨਾਂ ਨੂੰ ਬੁਲਵਾਇਆ ਜਾ ਰਿਹਾ, ਮੇਰਾ ਐਸਾ ਮੰਨਣਾ ਹੈ।
ਹੂੰ।
ਤੇ ਜਿੱਥੋਂ ਤੱਕ ਉਹ ਕਹਿ ਰਹੇ ਆ ਕਿ ਭਾਈ ਕਿਸੇ ਦਾ ਹੋਟਲ ਸ਼ੇਅਰ ਹੈ, ਕਿਸੇ ਦਾ ਕਿਤੇ ਹੈ, ਕਿਸੇ ਦਾ ਕਿਤੇ, ਮੈਨੂੰ ਸਾਰਾ ਪਤਾ ਹੈ।
ਜੀ।
ਤੇ ਫਿਰ ਮੈਂ ਮੈਂ ਕੀ ਕਹਿਣਾ ਹੁੰਦਾ ਕਿ ਮਾਨ ਸਾਹਿਬ ਨੂੰ ਵੀ ਪਤਾ ਹੈ ਕਿ ਲਿਸਟ ਕਿਹਦੀ ਕਿਹਦੀ ਹੈ,
ਹੂੰ, ਬਿਲਕੁਲ, ਕੱਲੇ ਯੂਨੀਅਨ ਵਾਲੇ ਨਹੀਂ, ਫਿਰ ਹੋਰ ਵੀ ਹੈ, ਹੂੰ।
ਸਭ ਪਤਾ ਹੈ ਉਹਨਾਂ ਨੂੰ। ਤੇ ਇਹ ਵੀ ਪਤਾ ਹੈ ਕਿ ਕਾਂਗਰਸ ਦੀ ਮੀਟਿੰਗ 'ਚ ਕੀ ਚੱਲਦਾ, ਇੰਟੈਲੀਜੈਂਸੀ ਉਹ ਕਹਿੰਦੇ ਕਿ ਮੇਰੇ ਕੋਲ ਹੈਗੀ ਹੈ।
ਜੀ।
ਤਾਂ ਮੈਂ ਜਿਹੜੀਆਂ ਗੱਲਾਂ ਕਹਿਣਾ ਫਿਰ ਉਹ ਆਪਣੇ ਆਪ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਉਹਨਾਂ ਤੇ ਮੋਹਰ ਲੱਗਦੀ ਹੈ ਕਿ ਜੇ ਕਿਸਾਨ ਆਗੂਆਂ ਬਾਰੇ ਇਹਨਾਂ ਨੂੰ ਪਤਾ ਹੈ ਤਾਂ ਇਟ ਮੀਨ ਕਿ ਕੁਝ ਆਪਣੇ ਆਗੂਆਂ ਬਾਰੇ ਵੀ ਪਤਾ ਹੈ।
ਹੂੰ। ਜੀ।
ਤੇ ਵੈਸੇ ਵੀ ਤੁਹਾਨੂੰ ਪਤਾ ਹੈ ਕਿ ਕੁਝ ਐਸੇ ਕਿੱਸੇ ਨੇ ਯਾਰੀਆਂ ਦੇ ਜਿਹੜੇ ਬੜੇ ਮਸ਼ਹੂਰ ਨੇ ਮਾਨ ਸਾਹਿਬ ਦੇ, ਬਹੁਤ ਮਸ਼ਹੂਰ ਨੇ ਜਿਹੜੇ।
ਰਾਜਨੀਤੀ ਪਾਸੇ ਤੇ ਚੱਲੀ ਜਾਂਦੀ ਹੈ ਤੇ ਯਾਰੀਆਂ ਪਾਸੇ ਤੇ ਨਿਭੀ ਜਾਂਦੀਆਂ ਨੇ।
ਯਾਰੀਆਂ ਤਾਂ ਫਿਰ ਆਪਣੀ ਜਗ੍ਹਾ ਤੇ ਰਹਿੰਦੀਆਂ ਹੀ ਨੇ ਸਾਹਿਬ। ਤਾਂ ਕਹਿਣ ਦਾ ਮਤਲਬ ਹੈ ਕਿ ਜਿਹੜਾ ਹੁਣ ਇਹ ਕਹਿ ਰਹੇ ਆ ਕਿ ਜੇ ਮੰਨ ਲਓ, ਦੇਖੋ ਫਰਜ਼ ਕਰੋ ਕਿ ਮੈਂ ਚਲੋ ਮੀਡੀਆ 'ਚ ਕੰਮ ਕਰਦਾ, ਮੀਡੀਆ 'ਚ ਕੰਮ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਬਿਜ਼ਨਸ ਨਹੀਂ ਕਰ ਸਕਦਾ ਆਪਦਾ।
ਜੀ। ਹੂੰ। ਜੀ।
ਕੱਲ੍ਹ ਨੂੰ ਮੰਨ ਲਓ, ਹੁਣ ਤਾਂ ਮੇਰਾ ਕੁਛ ਵੀ ਨਹੀਂ ਹੈ, ਮੇਰੇ ਕੋਲ ਕੋਈ ਜ਼ਿਆਦਾ ਕੁਛ ਨਹੀਂ ਹੈ, ਫਰਜ਼ ਕਰੋ ਮੈਂ ਆਪਦਾ ਕੋਈ ਸਾਈਡ ਤੇ ਕਾਰੋਬਾਰ ਕਰਾਂ, ਇੱਕ ਨੰਬਰ 'ਚ ਕਰਾਂ, ਤਾਂ ਕਮਾਈ ਕਰਕੇ ਮੈਂ ਕੋਈ ਚੀਜ਼ ਖੜੀ ਕਰ ਲਵਾਂ ਤਾਂ ਠੀਕ ਹੈ, ਤੁਹਾਡਾ ਕੀ ਢਿੱਡ ਦੁਖੇਗਾ ਉਹਦੇ 'ਚ?
ਹੂੰ। ਜੀ। ਹੂੰ।
ਮੈਂ ਟੈਕਸ ਅਦਾ ਕਰਾਂਗਾ ਜਾਂ ਜੋ ਵੀ ਫਾਰਮੈਲਿਟੀ ਹੈ ਪੂਰੀ ਕਰਾਂਗਾ। ਪਰ ਇੱਕ ਇਹ ਹੈ ਕਿ ਮੈਂ ਮੰਨ ਲਓ ਕਿਸੇ ਨੂੰ ਬਲੈਕਮੇਲ ਕਰਕੇ ਦੋ ਨੰਬਰ 'ਚ ਪੈਸਾ ਇਕੱਠਾ ਕਰਕੇ ਧਨ ਅਰਜਿਤ ਕਰਕੇ ਕੋਈ ਚੀਜ਼ ਬਣਾਉਣਾ ਹੈ ਤਾਂ ਉਹਨੂੰ ਫੜੋ, ਕਾਰਵਾਈ ਕਰੋ।
ਹੂੰ। ਬਿਲਕੁਲ।
ਜੇ ਤਾਂ ਹੁਣ ਸਾਨੂੰ ਅਸੀਂ ਤੇ ਕਦੋਂ ਦੇ ਕਹਿੰਦੇ ਆ ਕਿ ਕਿਸਾਨ ਆਗੂ ਜਿਹੜੇ ਆ ਕੁਝ ਹੈਗੇ ਨੇ ਵਿੱਚ ਕਾਰੋਬਾਰੀ ਵੀ ਹੈ, ਰਾਜੇਵਾਲ ਕੌਣ ਆ?
ਹੂੰ। ਜੀ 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 ਬਿਲਕੁਲ। ਜੀ।
ਠੀਕ ਹੈ ਜੀ, ਉਹ ਜਿਹੜੇ ਲੱਖੋਵਾਲ ਹੁਰੀ ਉਹ ਕੌਣ ਆ?
ਹੂੰ।
ਆ ਖੁੰਡੇ ਵਾਲਾ ਬਾਬਾ ਹੀ ਕਹਿੰਦਾ ਕਹਿੰਦਾ ਪੱਠਾ ਮੇਰੇ ਕੋਲ।
ਤੇ ਪਿੱਛੇ ਜੇ ਇੱਕ ਉਹ ਜਿਹੜਾ ਸੀਗਾ ਆਪਾਂ ਆਇਲਟਸ ਨਾਲ ਜੁੜਿਆ ਹੋਇਆ ਸੀਗਾ।
ਮੋਗੇ ਵਾਲਾ ਗਿੱਲ, ਚਲੋ ਉਹ ਠੀਕ ਆ, ਉਹ ਕੇਸ ਵੀ ਬਣਿਆ ਸੀਗਾ।
ਉਹ ਵੀ ਨਾਮ ਆਇਆ ਸੀ, ਹਾਂ ਬਿਲਕੁਲ। ਮਤਲਬ ਕਈਆਂ ਦੇ ਕਹਿ ਸਕਦੇ ਆਪਾਂ ਵੀ ਵੱਖਰੇ ਕੰਮ ਹੈਗੇ ਨੇ।
ਕਹਿ ਕਹਿਣ ਦਾ ਮਤਲਬ ਇਹ ਆ ਕਿ ਭਾਈ ਉਹ ਤਾਂ ਠੀਕ ਹੈ, ਸਾਨੂੰ ਵੀ ਪਤਾ ਹੈ, ਤੁਸੀਂ ਇਹ ਸਿੱਧ ਕਰੋ ਕਿ ਉਹਨਾਂ ਨੇ ਉਹ ਦੋ ਨੰਬਰ ਨਾਲ ਬਣਾਇਆ ਜੀ।
ਜੀ।
ਫਿਰ ਇਹਦਾ ਇੱਕ ਮਤਲਬ ਹੋ ਰਿਹਾ, ਇਹਦਾ ਮਤਲਬ ਇਹ ਆ ਕਿ ਮਾਨ ਸਾਹਿਬ ਨੇ ਇੱਕ ਮੈਸੇਜ ਕਨਵੇ ਕਰ ਦਿੱਤਾ ਹੈ ਕਿ ਇਨ ਫਿਊਚਰ ਜਿਵੇਂ ਆਪਾਂ ਕਹਿੰਦੇ ਕਿ ਏਜੰਸੀਆਂ ਇੱਥੇ ਆ ਕੇ ਕਬੱਡੀ ਕਬੱਡੀ ਕਰਿਆ ਕਰਨਗੀਆਂ, ਇਹਦਾ ਮਤਲਬ ਹੈ ਕਿ ਕੁਝ ਕਿਸਾਨ ਆਗੂ ਵੀ ਰਡਾਰ ਤੇ ਆਉਣਗੇ।
ਹੂੰ।
ਇਹ ਗੱਲ ਮੇਰੀ ਕਿਤੇ ਨਾ ਕਿਤੇ ਬੋਝ ਕੇ ਰੱਖਿਓ ਕਿ ਜੇ ਏਜੰਸੀਆਂ ਆਉਣਗੀਆਂ ਤਾਂ ਹੋ ਸਕਦਾ ਕਿ ਕੁਝ ਕਿਸਾਨ ਆਗੂਆਂ ਨੂੰ ਵੀ ਪਰੇਸ਼ਾਨ ਕੀਤਾ ਜਾਵੇ।
ਜੀ। ਬਸ ਲਿਖ ਹੀ ਲਓ ਜਿਵੇਂ ਤੁਸੀਂ ਕਹਿੰਦੇ ਨੇ। ਜੀ। ਹੂੰ।
ਮਾਨ ਸਾਹਿਬ ਦੀ ਗੱਲ ਨੂੰ ਜੇ ਥੋੜਾ ਡੀਕੋਡ ਕਰਕੇ ਚੱਲੀਏ ਤਾਂ ਸਰ।
ਉਹਨਾਂ ਦਾ ਪੱਖ ਮਜ਼ਬੂਤ ਹੁੰਦਾ ਇਸ ਤਰ੍ਹਾਂ ਨਾਲ।
ਦੂਜੀ ਚੀਜ਼ ਕਿ ਮਤਲਬ ਕਿ ਇਹਨਾਂ ਨੂੰ ਇਹ ਤੇ ਪਤਾ ਹੈ ਕਿ ਕਿਹਦਾ ਹੋਟਲ 'ਚ, ਕਿਹਦਾ ਢਾਬੇ 'ਚ, ਇੱਥੋਂ ਤੱਕ ਕਿ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਸਾਲੇ ਭਣਵਈਏ ਦੀ ਅੱਜ ਕੱਲ੍ਹ ਆਪਸ ਦੇ ਵਿੱਚ ਨਹੀਂ ਬਣਦੀ, ਇਹ ਬੋਲਚਾਲ ਬੰਦ ਆ, ਇਹ ਵੀ ਪਤਾ ਮਾਨ ਸਾਹਿਬ।
ਹੂੰ। ਹੂੰ। ਜੀ।
ਕੱਲ ਕਿਹਾ ਇਹਨਾਂ ਨੇ ਕਿ ਇਹਨਾਂ ਦੀ ਆਪਸ ਦੇ ਵਿੱਚ ਹੁਣ ਖੜਕੀ ਪਈ ਆ,
ਬਸ ਇਸੇ ਗੱਲ 'ਚ ਹੀ ਨਾਲ ਇਹ ਗੱਲ ਵੀ ਹੋਈ ਸੀ, ਸ਼੍ਰੋਮਣੀ Akali Dal ਵਾਲੀ ਵੀ, ਬਿਲਕੁਲ।
ਹੋਈ ਆ। ਚਲੋ ਇੱਕ ਚੀਜ਼ ਫਿਰ ਠੀਕ ਹੈ, ਮੈਂ ਮਾਨ ਸਾਹਿਬ ਨੂੰ ਸਵਾਲ ਦੇ ਰੂਪ ਦੇ ਵਿੱਚ ਪੁੱਛਣਾ ਚਾਹਾਂਗਾ। ਮੈਂ ਨਾ ਇੱਕ ਰਿਪੋਰਟ ਪੜ੍ਹੀ ਤੇ ਮੈਨੂੰ ਰਿਪੋਰਟ ਦਿਲਚਸਪ ਲੱਗੀ।
ਜੀ।
ਮੈਂ ਮਾਨ ਸਾਹਿਬ ਨੂੰ ਇੱਕ ਸਵਾਲ ਕਰਦਾ ਜੀ ਸਾਹਿਬ, ਮਾਨ ਸਾਹਿਬ ਦਾ ਸ਼ਹਿਰ ਹੈ ਸੰਗਰੂਰ,
ਹੂੰ।
ਮਾਨ ਸਾਹਿਬ ਦੇ ਸੰਗਰੂਰ ਜ਼ਿਲ੍ਹੇ ਚੋਂ ਹੀ ਕਰੋੜਾਂ ਰੁਪਈਆ ਫਲੋਰ ਮਿਲਸ ਦੀ ਖਰੀਦਦਾਰੀ ਦੇ ਨਾਮ ਤੇ ਜੋ ਮਾਰਕੀਟ ਕਮੇਟੀ ਨੂੰ ਆਉਣਾ ਸੀਗਾ
ਹੂੰ।
ਉੜ ਗਿਆ।
ਕੌਣ ਲੈ ਗਿਆ, ਕੌਣ ਲੈ ਗਿਆ ਨਹੀਂ ਬਿੱਲੋ, ਕੌਣ ਲੈ ਗਿਆ?
ਇਹ ਮੈਂ ਤੁਹਾਨੂੰ ਸਰ ਪਹਿਲਾਂ ਹੀ ਦੱਸਤਾ ਸੀਗਾ ਕਿ ਐਤਕੀ ਕੀ ਖੇਡ ਚੱਲ ਰਹੀ ਹੈ।
ਹੂੰ।
ਦੱਸਿਆ ਸੀ ਤੁਹਾਨੂੰ ਕਿ ਬਹੁਤ ਲਾਸ ਹੋਏਗਾ। ਇਹਨਾਂ ਦੇ ਸ਼ਹਿਰ ਦਾ ਹੀ ਅੰਕੜਾ ਆ ਗਿਆ।
ਜੀ।
ਕਹੋ ਤੇ ਮੈਂ ਤੁਹਾਨੂੰ ਕੱਢ ਕੇ ਦੱਸ ਦਿੰਨਾ ਕਿ ਟੋਟਲ ਐਗਜ਼ੈਕਟ ਕਿੰਨਾ ਕਿੰਨੇ ਕਰੋੜ ਦਾ ਇੱਕੋ ਮੰਡੀ ਨੂੰ ਘਾਟਾ ਪਿਆ ਕਿ ਅਚਾਨਕ ਫਲੋਰ ਮਿਲਸ ਜਿਹੜੀਆਂ ਨੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ, ਉਹਨਾਂ ਨੂੰ ਕੁਝ ਟੈਕਸਾਂ 'ਚ ਰਿਆਇਤਾਂ ਮਿਲਦੀਆਂ ਨੇ, ਉਹ ਲੈ ਗਏ ਅਗਲੇ।
ਜੀ। ਹੂੰ। ਉਹਦੇ ਬਹਾਨੇ, ਬਿਲਕੁਲ।
ਠੀਕ ਹੈ ਜੀ। ਅੱਛਾ, ਮਾਨ ਸਾਹਿਬ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਇਹ ਕਮਾਲ ਦੀ ਗੱਲ ਆ ਕਿ ਉਹਨਾਂ ਨੂੰ ਲੋਕਾਂ ਦੇ ਘਰਾਂ ਦਾ ਪਤਾ ਕਿ ਕਿਸੇ ਦਾ ਬੋਲਚਾਲ ਬੰਦ ਆ, ਕਿਸੇ ਦਾ ਕੀ ਆ, ਕਿਸੇ ਦਾ ਇਹ ਆ ਵਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਈ ਸਾਡੇ ਇੱਥੋਂ ਕੀ ਕੁਛ ਹੋ ਗਿਆ।
ਸਾਡੇ, ਬਿਲਕੁਲ।
ਕਿਉਂਕਿ ਸ਼ਾਇਦ ਆਰ ਡੀ ਐਫ ਦਾ ਤੇ ਉਹਦਾ ਮਿਲਾ ਕੇ ਚੱਲੋਗੇ ਤਾਂ ਇਕੱਲੇ ਸੰਗਰੂਰ ਦੇ ਵਿੱਚ ਹੀ ਪੰਜ ਕਿ ਛੇ ਕਰੋੜ ਦਾ ਹੈ ਜੀ।
ਹੂੰ। ਕਿਆ ਬਾਤ ਹੈ, ਜੇ ਇਕੱਲੇ ਸੰਗਰੂਰ ਦਾ ਤਾਂ ਫਿਰ ਬਾਕੀ ਮੰਡੀਆਂ ਕਿੰਨੀ?
ਤੇ ਇੱਕ ਸੌ ਸਤਾਰਾਂ ਇਸ ਤਰ੍ਹਾਂ ਦੀਆਂ ਕਹਿ ਲਓ ਕਿ ਮੰਡੀਆਂ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਲਾਸ ਹੋਇਆ ਹੈ।
ਹੂੰ। ਤੇ ਸੈਂਕੜੇ ਕਰੋੜਾਂ ਬਣਦੇ।
ਇਹ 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 ਤਾਂ ਸੈਂਕੜੇ, ਪਤਾ ਨਹੀਂ ਹੁਣ ਕਿੰਨੇ ਕਰੋੜ ਬਣੇਗਾ ਐਗਜ਼ੈਕਟ।
ਜੀ।
ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਇਹ ਗੱਲਾਂ ਮੈਂ ਮਤਲਬ ਕਿ ਇਹ ਆ ਕਿ ਜਿੱਦਾਂ ਹੁਣ ਇਹ ਨਹੀਂ ਹੈਗਾ ਕਿ ਵੀ ਇੱਕ ਹੁੰਦਾ ਨਾ ਕਿ ਇਹਨਾਂ ਨੂੰ ਲੱਗਦਾ, ਕਈਆਂ ਨੂੰ, ਇਹਨਾਂ ਦੇ ਭੰਬੱਕੜਾਂ ਨੂੰ ਲੱਗਦਾ ਕਿ ਐਵੇਂ ਆ ਇੱਧਰੋਂ ਉੱਧਰੋਂ। ਸਰ ਅਸੀਂ ਮੈਂ ਭਾਂਤ ਭਾਂਤ ਦੇ ਬੰਦੇ ਨਾਲ ਬਹਿਣਾ ਜੀ, ਭਾਂਤ ਭਾਂਤ ਦੇ ਬੰਦੇ ਨਾਲ।
ਹੂੰ।
ਜਦੋਂ ਤੁਸੀਂ ਪੰਦਰਾਂ ਸਾਲ ਕੰਮ ਕਰ ਲੈਂਦੇ ਹੋ ਨਾ, ਤੁਹਾਡਾ ਨੈਟਵਰਕ ਬਣ ਜਾਂਦਾ, ਠੀਕ ਹੈ ਨਾ?
ਜੀ।
ਬੜੇ ਹੇਠਲੇ ਪੱਧਰ ਤੋਂ ਜਾ ਕੇ, ਮਾਈਕਰੋ ਲੈਵਲ ਤੋਂ ਜਾ ਕੇ ਜਾਣਕਾਰੀ ਹਾਸਲ ਕਰ ਲਈਦੀ ਹੈ। ਮੈਨੂੰ ਇੱਕ ਸਰਕਾਰ ਦਾ ਹੀ ਹਿੱਸਾ, ਇੱਕ ਅਫਸਰ, ਉਸਨੇ ਜਿਹੜੀ ਕਹਾਣੀ ਦੱਸੀ, ਮੇਰੀਆਂ ਤੇ ਅੱਖਾਂ ਅੱਡੀਆਂ ਰਹਿ ਗਈਆਂ।
ਹੂੰ। ਜੀ।
ਉਸਨੇ ਕਿਹਾ ਕਿ ਮਾਲਵੇ ਦੇ ਵਿੱਚ ਕਣਕ ਦਾ ਬੀ ਕਣਕ ਦਾ ਬੀ ਬਣਾਉਣ ਦੇ ਨਾਮ ਤੇ ਫਰਮਾਂ ਰਜਿਸਟਰਡ ਹੋ ਕੇ
ਜੀ। ਹੂੰ।
ਸਰ ਬਹੁਤ ਵੱਡਾ ਖੇਡ ਕਰ ਗਈਆਂ, ਖੇਡ ਕਰ ਗਈਆਂ।
ਜੀ।
ਮਤਲਬ ਕਣਕ ਬਹੁਤ ਵੱਡੇ ਪੱਧਰ ਤੇ ਖਰੀਦੀ, ਫਾਰਮ ਉਹਨਾਂ ਦੇ ਛੋਟੇ ਛੋਟੇ, ਕਣਕ ਬਹੁਤ ਵੱਡੇ ਪੱਧਰ ਤੇ ਖਰੀਦੀ ਗਈ ਸਰ, ਉਹ ਵੀ ਲੁੱਟ ਖਸੁੱਟ ਕਰ ਗਏ।
ਜੀ। ਕੀ ਬਾਤ ਹੈ।
ਇਹ ਜਾਂਚ ਪੜਤਾਲ ਕਰਵਾਓ ਤੁਸੀਂ।
ਹੂੰ।
ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ ਚੱਲਦੀ ਖਰੀਦ ਦੇ ਵਿੱਚ ਕਿ ਅਜਿਹਾ ਹੋਏਗਾ।
ਹੂੰ।
ਹੁਣ ਮਾਨ ਸਾਹਿਬ ਨੂੰ ਆਪਣੇ ਜ਼ਿਲ੍ਹੇ ਦਾ ਪਤਾ ਨਹੀਂ, ਆਪਣੀ ਮੰਡੀ ਦਾ ਪਤਾ ਨਹੀਂ, ਪੰਜਾਬ 'ਚ ਕਿਸ ਤਰ੍ਹਾਂ ਲੁੱਟ ਹੁੰਦੀ ਉਹਨਾਂ ਨੂੰ ਇਹ ਨਹੀਂ ਪਤਾ, ਪਰ ਉਹਨਾਂ ਨੂੰ ਮਜੀਠੇ ਦੇ ਘਰ ਦਾ ਪਤਾ, ਉਹਨਾਂ ਨੂੰ ਸੁਖਬੀਰ ਬਾਦਲ ਦੇ ਘਰਾਂ ਦਾ ਪਤਾ, ਉਹਨਾਂ ਨੂੰ ਕਾਂਗਰਸੀਆਂ ਦੀ ਜਿਹੜੀ ਬੰਦ ਕਮਰੇ ਦੀ ਮੀਟਿੰਗ ਉਹਦੀ ਜਾਣਕਾਰੀ ਆ, ਉਹਨਾਂ ਨੂੰ ਇਹ ਜਾਣਕਾਰੀ ਆ ਕਿ ਕਿਹੜੇ ਯੂਨੀਅਨ ਆਗੂ ਦੀ ਕਿੱਥੇ ਹਿੱਸੇਦਾਰੀ ਆ, ਉਹ ਸਾਰਾ ਪਤਾ ਹੈ।
ਜੀ। ਹੂੰ। ਜੀ। ਹੂੰ। ਹੂੰ। ਜੀ।
ਪਰ ਜਿੱਥੇ ਪੰਜਾਬ ਦੀ ਲੁੱਟ ਹੁੰਦੀ ਆ, ਇੱਕ ਉੱਥੇ ਹੀ ਨਹੀਂ ਪਤਾ।
ਹੂੰ। ਜੀ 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 ਬਿਲਕੁਲ ਬਿਲਕੁਲ। ਮਿੱਤਰ ਨਰਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਸੀਐਮ ਭਗਵੰਤ ਮਾਨ ਨੂੰ ਜੁਗਨੂ ਹਜ਼ਾਰ ਵਾਲਾ ਭਗਵੰਤ ਮਾਨ ਨਹੀਂ, ਸਿਆਸਤ ਜੀ।
ਜੁਗਨੂ ਹਾਜ਼ਰ ਹੈ, ਹਜ਼ਾਰ ਨਹੀਂ, ਜੁਗਨੂ ਹਾਜ਼ਰ ਹੈ।
ਜੀ ਜੀ ਸਿਆਸਤ ਵਾਲਾ ਭਗਵੰਤ ਮਾਨ ਕਹਿੰਦੇ ਬਣ ਗਿਆ ਬਈ ਹੁਣ।